ਹਾਂਜੀ ਗੁਰਮੁਖ ਪਿਆਰੋ, ਅੱਜ ਜੇਠ ਮਹੀਨੇ ਦੀ ਸੰਕ੍ਰਾਂਤ ਹੈ। ਸੰਕ੍ਰਾਂਤ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਸੰਕ੍ਰਾਂਤ ਦਾ ਮਤਲਬ ਕੀ ਹੈ। ਵੈਸੇ ਬਹੁਤ ਲੋਕ ਸੰਗਰਾਂਦ ਕਹਿੰਦੇ ਨੇ ਗੱਗੇ ਨਾਲ, ਪਰ ਇਹ ਕੱਕੇ ਨਾਲ ਹੈ, ਸੰਗ ਪਲੱਸ ਕ੍ਰਾਂਤ। ਕ੍ਰਾਂਤੀ ਤਾਂ ਤੁਸੀਂ ਸਮਝਦੇ ਹੋ ਵੀ ਕ੍ਰਾਂਤੀਕਾਰੀ, ਤਬਦੀਲੀ ਲੈ ਕੇ ਆਉਣੀ। ਆਪਾਂ ਵੀ ਕ੍ਰਾਂਤੀਕਾਰੀ ਲੋਕ ਵੀ ਜਿਹੜੇ ਚਾਹੁੰਦੇ ਨੇ ਵੀ ਕ੍ਰਾਂਤੀ ਆਵੇ, ਵੀ ਜਿਹੜਾ ਕੁਛ ਦੌਰ ਚੱਲ ਰਿਹਾ ਇਹਦੇ ਵਿੱਚ ਤਬਦੀਲੀ ਆਵੇ। ਸੋ ਕ੍ਰਾਂਤੀ, ਸੰਕ੍ਰਾਂਤ ਦਾ ਮਤਲਬ ਇੱਕ ਤਾਂ ਹੁੰਦਾ ਨਾ ਆਪਣੇ ਕੋਸ਼ਿਸ਼ ਕਰਕੇ ਕੋਈ ਚੀਜ਼ ਦੀ ਕ੍ਰਾਂਤੀ ਲਿਆਉਣੀ, ਬਦਲਾਅ ਲਿਆਉਣਾ। ਇੱਕ ਹੁੰਦਾ ਸਹਿ ਸੁਭਾਏ ਪਰਮਾਤਮਾ ਦੇ ਆਪਦੇ ਹਿਸਾਬ ਨਾਲ ਕੁਦਰਤ ਦਾ ਜਿਵੇਂ ਨਿਯਮ ਹੈ, ਜਿਵੇਂ ਸੂਰਜ ਨੂੰ ਕੋਈ ਚੜ੍ਹਾਉਂਦਾ ਨਹੀਂ, ਆਪਣੇ ਆਪ ਚੜ੍ਹਦਾ ਹੈ। ਤਾਰਿਆਂ ਨੂੰ ਕੋਈ ਚੜ੍ਹਾਉਂਦਾ ਨਹੀਂ, ਕਿਸੇ ਬੰਦੇ ਦਾ ਹੱਥ ਨਹੀਂ, ਆਪੇ ਚੜ੍ਹਦੇ ਨੇ, ਆਪੇ ਚਮਕਦੇ ਨੇ, ਫਿਰ ਛੁਪ ਛੁਪ ਜਾਂਦੇ ਨੇ। ਚੰਦਰਮਾ ਆਪੇ ਚੜ੍ਹਦਾ ਹੈ ਅਤੇ ਹਵਾ ਆਪਣੇ ਆਪ ਚੱਲਦੀ ਹੈ, ਬੰਦਾ ਨਹੀਂ ਚਲਾਉਂਦਾ, ਸਹਿਜ ਸੁਭਾਏ ਜੋ ਆਪਣੇ ਆਪ ਹੁੰਦਾ। ਇਸ ਤਰ੍ਹਾਂ ਹੀ ਜਿਹੜਾ ਮਹੀਨਾ ਹੈ, ਜਿਹੜਾ ਮਹੀਨੇ ਤੋਂ ਬਾਅਦ ਤਬਦੀਲੀ ਆਉਂਦੀ ਹੈ ਦਿਨ ਵਿੱਚ, ਮੌਸਮ ਵਿੱਚ ਵੀ ਆਉਂਦੀ ਹੈ, ਹਰ ਮਹੀਨੇ ਬਾਅਦ ਥੋੜ੍ਹਾ ਥੋੜ੍ਹਾ ਆਪਾਂ ਨੂੰ ਪਤਾ ਨਹੀਂ ਲੱਗਦਾ, ਫਰਕ ਪੈਂਦਾ ਹੁੰਦਾ। ਅਤੇ ਜਿਹੜਾ ਆਪਣੇ ਆਪ ਹੀ ਚੇਂਜ ਬਦਲਾਅ ਹੋਵੇ ਉਹਨੂੰ ਕਹਿੰਦੇ ਸੰਗ ਪਲੱਸ ਕ੍ਰਾਂਤ। ਸੰਗ ਦਾ ਮਤਲਬ ਆਪਣੇ ਆਪ ਸਹਿਜ ਸੁਭਾਏ, ਕ੍ਰਾਂਤ ਦਾ ਮਤਲਬ ਤਬਦੀਲੀ। ਇਹਦਾ ਦੋਨਾਂ ਚੀਜ਼ਾਂ ਦੇ ਸ਼ਬਦਾਂ ਨੂੰ ਮਿਲਾ ਕੇ ਸੰਕ੍ਰਾਂਤ ਮਿਲਦਾ, ਸੰਕ੍ਰਾਂਤ।